City beautiful Chandigarh ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਬੀਤੇ ਕੱਲ ਜੋ ਟੈਂਪਰੇਚਰ ਜਿਹੜਾ ਹੈ ਆਬਜ਼ਰਵ ਕੀਤਾ ਗਿਆ, ਉਹ ਹਾਈਐਸਟ ਆਪਾਂ ਕਹਿ ਸਕਦੇ ਹਾਂ। ਪਿਛਲੇ 14 ਸਾਲ ਤੋਂ ਇੰਨਾ ਟੈਂਪਰੇਚਰ ਜਿਹੜਾ ਦਰਜ ਨਹੀਂ ਕੀਤਾ ਗਿਆ ਸੀ। ਪੂਰੀ ਜਾਣਕਾਰੀ ਲੈਂਦੇ ਹਾਂ ਕਿ ਆਖਿਰ ਇਹਦੇ ਰੀਜ਼ਨਸ ਕੀ ਸੀ। ਸਾਡੇ ਨਾਲ ਸੁਰਿੰਦਰਪਾਲ ਜੀ ਮੌਜੂਦ ਨੇ, ਮੌਸਮ ਵਿਭਾਗ ਦੇ ਵਿਗਿਆਨੀ ਨੇ। ਸਰ, ਜੇ ਇਸ ਪੂਰੇ ਸਿਨੈਰੀਓ ਨੂੰ ਦੇਖਿਆ ਜਾਵੇ, ਕਿੰਨੇ ਸਾਲ, 14 ਸਾਲ ਬਾਅਦ ਇਹ ਜਿਹੜਾ ਦਰਜ ਕੀਤਾ ਗਿਆ, ਇਹਦੇ ਪਿੱਛੇ ਸਪੈਸੀਫਿਕ ਰੀਜ਼ਨ ਕੀ ਆਬਜ਼ਰਵ ਕਰ ਪਾਏ?
ਦੇਖੋ, ਇੱਕ ਤਾਂ ਇਹ ਹੈਗਾ ਕਿ ਮੌਨਸੂਨ ਕਾਫੀ ਕਮਜ਼ੋਰ ਚੱਲ ਰਿਹਾ ਸੀਗਾ ਪਿਛਲੇ 4 ਦਿਨਾਂ ਤੋਂ, ਉਹਦੇ ਕਰਕੇ ਸਨਸ਼ਾਈਨ ਕੰਟੀਨਿਊਸ ਸੀਗੇ। ਔਰ ਉਹਦੇ ਦੂਜਾ ਰੀਜ਼ਨ ਇਹ ਸੀਗਾ ਕਿ ਇਸ ਟਾਈਮ ਤਾਂ ਮੌਨਸੂਨ ਜਦੋਂ ਹੀ ਵਿਡਰਾਲ ਫੇਜ਼ ਤੇ ਹੁੰਦਾ ਤਾਂ ਕੁਝ ਟਰਬੂਲੈਂਸ ਹੋ ਜਾਂਦੀ ਹੈ ਐਟਮੋਸਫੇਅਰ, ਉਹਦੇ ਕਰਕੇ ਜਿਹੜਾ ਡਸਟ ਔਰ ਸੂਟ ਪਾਰਟੀਕਲ ਜਿਹੜੇ ਐਟਮੋਸਫੇਅਰ 'ਚ ਹੁੰਦੇ ਹੈ ਉਹ ਵੀ ਸੈਟਲ ਹੋ ਜਾਂਦੇ। ਉਹਦੇ ਕਰਕੇ ਜਿਹੜੀ ਧੁੱਪ ਜਿਹੜੀ ਹੈਗੀ ਆ, ਸਨਸ਼ਾਈਨ ਜਿਹੜਾ ਹੈਗਾ ਉਹ ਕਾਫੀ ਤੇਜ਼ ਹੁੰਦਾ ਔਰ ਟੈਂਪਰੇਚਰ ਵਧਣ ਦਾ ਇੱਕ ਪਹਿਲਾ ਕਾਰਨ ਇਹ ਹੈ। ਦੂਜਾ ਇਹ ਹੈ ਕਿ ਹੈਗਾ ਕਿ ਡਿਸਕੰਫਰਟ ਲੈਵਲ ਵੀ ਕਾਫੀ ਸੀਗੇ, ਉਹ ਹਿਊਮਿਡਿਟੀ ਲੈਵਲ ਕਾਫੀ ਹਾਈ ਹੈ ਜੀ, ਕਿਉਂਕਿ ਮੌਨਸੂਨ ਅਜੇ ਤੱਕ ਵੀ ਹੈਗਾ ਔਰ ਉਹਦੇ ਚਾਂਸਸ ਹੈ ਕਿ ਅਗਲੇ 2 ਤੋਂ 3 ਦਿਨਾਂ ਵਿੱਚ ਮੀਂਹ ਵੀ ਪੈਣਾ, ਕੁਝ ਜਿਹੜਾ ਲਾਈਟ ਰੇਨਫਾਲ ਦੇ ਚਾਂਸਸ ਹੈਗੇ, ਤਾਂ ਹਿਊਮਿਡਿਟੀ ਵੀ ਹੈਗੀ ਹੈ। ਔਰ ਪਹਿਲਾ ਕਾਰਨ ਇਹ ਹੈਗਾ ਕਿ primarily because of weak monsoon 4 ਦਿਨਾਂ ਦੇ ਜਿਹੜੇ ਚੱਲਿਆ ਹੋਇਆ ਸੀਗਾ ਜੀ।
ਮੌਨਸੂਨ ਜਿਵੇਂ ਤੁਸੀਂ ਕਹਿ ਰਹੇ ਹੋ ਆਉਣ ਵਾਲੇ ਦਿਨਾਂ ਦੇ ਵਿੱਚ ਥੋੜਾ ਜਿਹਾ ਦੁਬਾਰਾ ਐਕਟਿਵ ਹੋ ਸਕਦਾ। ਸੋ ਇਸ ਵਾਰ ਓਵਰਆਲ ਅਗਰ ਮੌਨਸੂਨ ਦੀ ਦੇਖੀ ਜਾਏ ਤਾਂ ਕੰਪੈਰੀਟਿਵਲੀ ਪਿਛਲੇ ਸੀਜ਼ਨ ਦੇ ਕਿੰਨਾ ਕੁ ਘੱਟ ਵੱਧ ਰਿਹਾ?
ਦੇਖੋ, ਪਿਛਲੇ ਸੀਜ਼ਨ ਤੇ ਘੱਟ ਹੈ ਕੁਝ, ਕਿਉਂਕਿ ਜਿਹੜਾ ਚੰਡੀਗੜ੍ਹ ਤੇ ਪੰਜਾਬ ਉੱਥੇ ਡੈਫੀਸਿਟ ਕਰੀਬ 30% ਤੋਂ ਘੱਟ ਹੀ ਹੈ, ਲੇਕਿਨ ਇਹ ਹੈ ਕਿ 27-28% ਦੇ ਆਸ-ਪਾਸ ਡੈਫੀਸਿਟ ਹੈਗਾ। ਲਾਸਟ ਈਅਰ ਤੋਂ ਡੈਫੀਨਿਟਲੀ ਘੱਟ ਹੈਗਾ। ਹਰਿਆਣਾ ਕੰਫਰਟੇਬਲ ਹੈ, ਹਰਿਆਣਾ ਜਿੰਨਾ ਜਿੰਨਾ ਮੌਨਸੂਨ ਹੋਣਾ ਚਾਹੀਦਾ ਸੀਗਾ ਓਨਾ ਮੀਂਹ ਪੈ ਗਿਆ ਹੈਗਾ, ਲੇਕਿਨ ਪੰਜਾਬ ਤੇ ਚੰਡੀਗੜ੍ਹ 'ਚ ਅਜੇ ਵੀ ਕੁਝ ਕਮੀ ਹੈਗੀ, ਲੇਕਿਨ ਇੰਨੀ ਕਮੀ ਵੀ ਨਹੀਂ ਹੈਗੀ ਹੈ ਕਿ ਬਹੁਤ ਜਿੱਦਾਂ ਦਾ ਡੈਫੀਸਿਟ ਜਿਹੜਾ ਹੈਗਾ 50% ਹੈਗਾ, 60% ਹੈਗਾ, ਇਦਾਂ ਦੀ ਗੱਲ ਨਹੀਂ ਹੈਗੀ ਜੀ।
ਇਸ ਵਾਰ ਕਿਉਂਕਿ ਥੋੜੇ ਦਿਨ ਪਹਿਲਾਂ, ਜੇਕਰ ਅਸੀਂ ਕੱਲ ਦੀ ਗੱਲ ਨਾ ਕਰਕੇ ਥੋੜੇ ਦਿਨ ਪਹਿਲਾਂ ਦੀ ਗੱਲ ਕਰ ਲਈਏ, ਥੋੜਾ ਜਿਹਾ ਮਹਿਸੂਸ ਹੋ ਰਹੀ ਸੀ, ਠੰਡਕ ਮਹਿਸੂਸ ਹੋ ਰਹੀ ਸੀ, ਲੇਕਿਨ ਦੁਬਾਰਾ ਫਿਰ ਤੋਂ ਉਹੀ ਮੌਸਮ ਪਹਿਲਾਂ ਵਾਲਾ ਹੋ ਗਿਆ। ਸੋ ਇਸ ਵਾਰ ਸਰਦੀਆਂ ਦੇ ਕੀ ਆਸਾਰ ਰਹਿ ਸਕਦੇ ਨੇ?
ਸਰਦੀਆਂ ਠੀਕ ਹੈ। ਦੇਖੋ, ਹੁਣ ਅਕਤੂਬਰ ਜਿਹੜਾ ਹੈਗਾ ਨਾਰਥ ਵੈਸਟਰਲੀ ਵਿੰਡ ਸ਼ੁਰੂ ਹੋ ਜਾਣੀਆਂ ਹਵਾਵਾਂ, ਉਹ ਫਿਰ ਜਿਹੜਾ ਪਹਾੜਾਂ ਤੇ ਠੰਡੀ ਹਵਾ ਲੈ ਕੇ ਆਉਣਗੀਆਂ, ਉਹਦੇ ਕਰਕੇ ਟੈਂਪਰੇਚਰ ਨੈਚੁਰਲੀ ਜਿਹੜਾ ਘਟਣੇ ਆ। ਦੂਜਾ ਇਹ ਵੀ ਸੀਗਾ ਕਿ ਪਿਛਲੇ ਕੁਝ ਦਿਨਾਂ ਤੇ ਹਿਮਾਚਲ 'ਚ ਵੀ ਮੀਂਹ ਨਹੀਂ ਸੀਗਾ, ਉਹਦੇ ਕਰਕੇ ਵੀ ਜਿਹੜਾ ਸਰਾਊਂਡਿੰਗ ਸਾਡਾ ਏਰੀਆ ਹੈ ਉਹਦੇ ਵਿੱਚ ਵੀ ਟੈਂਪਰੇਚਰ ਵਧੇ। ਲੇਕਿਨ ਵਿੰਟਰ ਅਜੇ ਤੱਕ ਜਿੱਦਾਂ ਦਾ ਐਸਟੀਮੇਟਸ ਹੈਗਾ ਕਿ ਠੀਕ ਰਹੂਗਾ, ਕਿਉਂਕਿ ਸਿਚੁਏਸ਼ਨਾਂ ਫੇਵਰੇਬਲ ਹੈਗੀਆਂ ਚੰਗਾ ਵਿੰਟਰ ਵਾਸਤੇ। ਵਿੱਚ ਵਿੱਚ ਜੇ ਕੋਲਡ ਕੰਡੀਸ਼ਨ, ਫੌਗੀ ਵੈਦਰ ਵੀ ਰਹਿਣ ਦੇ ਚਾਂਸਸ ਪੂਰੇ ਹੈਗੇ ਆ।
ਠੀਕ ਹੈ, ਬਹੁਤ ਸ਼ੁਕਰੀਆ। ਸੋ ਅਗਰ ਦੇਖਿਆ ਜਾਏ ਮੌਸਮ ਦੇ ਵਿੱਚ ਜੋ ਕੱਲ ਤਬਦੀਲੀ ਮਹਿਸੂਸ ਕੀਤੀ ਗਈ, ਲੇਕਿਨ ਹਾਲਾਂਕਿ ਇਹ ਕਿਹਾ ਜਾ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਹਲਕਾ ਮੀਂਹ ਵੀ ਹੋ ਸਕਦਾ ਔਰ ਇਸ ਵਾਰ ਸਰਦੀਆਂ ਦਾ ਮੌਸਮ ਜਿਹੜਾ ਹੈ ਉਹ ਤਕਰੀਬਨ ਕੰਪੈਰੀਟਿਵਲੀ ਜਿਹੜਾ ਹੈ ਪਹਿਲਾਂ ਨਾਲੋਂ ਜ਼ਿਆਦਾ ਜਲਦੀ ਠੰਡਕ ਵਾਲਾ ਮਹਿਸੂਸ ਕੀਤਾ ਜਾ ਸਕਦਾ ਹੈ। ਵੀਡੀਓ ਜਰਨਲਿਸਟ ਜੱਗੀ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab Haryana Himachal, Chandigarh.